ਗਧਿਆਂ ਵਾਂਗੂ ਅਸੀਂ ਲੱਦਿਆ ਹੋਇਆ ਸਮਾਨ ਦੋਨਾਂ ਜਣਿਆਂ ਜੋਰਾਂ ਨਾਲ। ਕੱਪੜਿਆਂ ਦਾ ਮੇਰਾ ਹਾਲ ਦੇਖੋ ਕੀ ਹੋਇਆ ਪਿਆ ਵਾ।
बहुत बढ़िया, एक नंबर गोलगप्पे है।
Thank you sir. ਹਾਂਜੀ ਹਾਂਜੀ ਗਾਇਸ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਨਾਲ।
केल में अक्खा केल में ऐसे मिलेगा।
ਤੇ ਅੱਜ ਹੈਗੀ ਦੋ ਫਰਵਰੀ ਤੇ ਅੱਜ ਆਪਣੀ ਫੇਰ ਬੁਕਿੰਗ ਆ ਤੇ ਆਪਾਂ ਆਪਣੇ ਗੋਲ ਗੱਪਿਆਂ ਦੀ ਜਿਹੜੀ ਨਹੀਂ ਆ ਲੈਣੀ।
ਆ ਜਾ ਕਲਾ।
ਓਕੇ, thank you. ਤੇ ਆਪਾਂ ਅੱਜ ਆਪਣੇ ਗੋਲ ਗੱਪੇ ਲੈ ਕੇ ਜਾ ਰਹੇ ਹਾਂਗੇ। ਇੱਥੇ ਆਪਣੇ ਬਿਲਕੁਲ ਆਪਣੀ ਇੱਥੇ ਦੁਕਾਨ ਲੱਗੀ ਦੇ ਨੇੜੇ ਹੀ ਆ, ਦਸ ਮਿੰਟ ਦਾ ਰਸਤਾ, ਉੱਥੇ ਲਾਉਣੇ ਆਂਗੇ। ਸਰਸਵਤੀ ਪੂਜਾ ਵਾ ਤੇ ਉੱਥੇ ਆਪਣੀ ਯਾਨੀ ਕਿ ਆਪਾਂ ਚੱਲੇ ਆਂਗੇ। ਮੈਂ ਜਾਊਂਗੀ, ਗੁਰਮੀਤ ਇੱਥੇ ਦੁਕਾਨ ਤੇ ਰਹਿਣਗੇ ਤੇ ਚਾਰ ਸਾਢੇ ਚਾਰ ਉੱਥੇ ਸਟਾਰਟ ਹੋ ਜਾਣਾ ਵਾ ਤੇ ਫਿਰ ਆਪਾਂ ਉੱਥੇ ਜਾਣਾ ਵਾ ਤੇ ਆਪਾਂ ਸਾਰਾ ਬਲੌਗ ਤੁਹਾਨੂੰ ਦਿਖਾਵਾਂਗੇ। ਤੇ ਕੱਲ ਇੱਥੇ ਆਪਾਂ ਗਏ ਸੀ ਬੁਕਿੰਗ ਲੈ ਕੇ, ਉਹਦਾ ਬਲੌਗ ਪੂਰਾ ਮੈਂ ਆਲਰੇਡੀ ਪਾਤਾ ਹੋਇਆ YouTube channel ਤੇ, ਤੇ ਜੇ ਨਹੀਂ ਦੇਖਿਆ ਤਾਂ ਉਹਨੂੰ ਵੀ ਦੇਖ ਕੇ ਆਇਓ ਜਾ ਕੇ। ਤੇ ਹੁਣ ਅਸੀਂ ਚੱਲੇ ਆਂਗੇ, ਫਿਰ ਲੇਟ ਨਾ ਹੋ ਜਾਈਏ। ਤੇ ਆਪਾਂ ਤੁਹਾਨੂੰ ਅੱਜ ਦਾ ਸਾਰਾ ਬਲੌਗ ਦਿਖਾਵਾਂਗੇ ਜੋ ਜੋ ਵੀ ਹੋਊਗਾ, ਤੇ ਤੁਸੀਂ ਇਦਾਂ ਬਲੌਗ ਦੇ ਨਾਲ ਬਣੇ ਰਹੋ, ਠੀਕ ਆ? ਦੁਕਾਨ ਤੇ ਆ ਗਏ ਆ। ਇੱਧਰ ਗੁਰਮੀਤ ਦੀ ਦੁਕਾਨ ਲੱਗੀ ਹੋਈ ਤੇ ਇੱਧਰ ਮੇਰਾ ਸਮਾਨ ਰੈਡੀ ਹੁੰਦਾ ਪਿਆ ਵਾ। ਤੇ ਆ ਆਪਾਂ ਇਸ ਵਾਰ ਟੇਬਲ ਵੀ ਲੈ ਕੇ ਜਾਣਾ ਵਾਲਾ, ਕਿਉਂਕਿ ਉਹਨਾਂ ਨੇ ਆਪਾਂ ਨੂੰ ਕਿਹਾ ਵਾ ਕਿ ਇਸ ਵਾਰ ਤੁਸੀਂ ਆਪਣਾ ਟੇਬਲ ਲੈ ਕੇ ਆਏ, ਉੱਥੇ ਹੈ ਨਹੀਂਗੇ। ਸੋ ਹੁਣ ਬਸ ਗੁਰਮੀਤ ਜਾਣਗੇ ਮੈਨੂੰ ਛੱਡਣ ਤੇ ਚੱਲੀਏ। ਚਲੋ ਜੀ, ਹੁਣ ਆਪਾਂ ਠੀਕ ਆ, ਠੀਕ ਆ,
ਦਸਤਾਨੇ ਪਾਏ ਹੋਏ ਆ, ਬਾਹਲੇ ਨਾ ਖਰਾਬ ਕਰੀ। ਉਸ ਹਿਸਾਬ ਨਾਲ ਹੀ ਆਲੂ ਉਲੂ ਆਪਦਾ ਵਰਤ ਚੰਗਾ।
ਚੰਗਾ। ਤੇ ਜਾਣਾ ਹੀ ਪੈਣਾ ਛੱਡਣ, ਕਿਉਂਕਿ ਮੈਂ ਇੰਨਾ ਸਮਾਨ ਕਿਵੇਂ ਚੱਕੂੰਗੀ।
ਹੁਣ ਛੱਡ ਕੇ ਆਵਾਂ ਮੈਂ ਤੈਨੂੰ? ਤੂੰ ਕੀ ਇੱਕ, ਦੋ, ਤਿੰਨ।
ਚਲੋ ਠੀਕ ਹੈ ਜੀ, ਆਪਾਂ ਹੁਣ ਲੈ ਚੱਲੀਏ ਸਮਾਨ ਤੇ ਆਪਾਂ ਤੁਹਾਨੂੰ ਉੱਥੇ ਜਾ ਕੇ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਓਕੇ,
ਕੀ ਕੀ ਚੱਕੇਂਗੇ? ਭਾਰਾ ਹੋ ਜਾਣਾ।
ਕਿਉਂ ਦੋ ਦੋ ਮੈਂ ਚੱਕ ਲੈਣੇ, ਦੋ ਤੁਸੀਂ ਚੱਕ ਲਓ।
ਗ੍ਰੈਬ ਕਰਾ ਕਰਾ ਦਾਂ?
ਦੋ ਹੀ ਆ, ਚਾਰ ਨੇ ਬਸ।
ਚਾਰ ਨਹੀਂ,
ਫਿਰ ਦੋ ਮੈਂ ਚੱਕੂ, ਦੋ ਤੁਸੀਂ ਚੱਕੋ। ਗ੍ਰੈਬ ਦੇ ਪੈਸੇ ਕਿਉਂ ਦੇਣੇ ਆ?
ਪਰ ਪਾਣੀ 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 ਚੱਕ ਲੇਂਗੇ।
ਮੈਂ ਤਾਂ ਕਹਿੰਦੀ ਦੋ ਤੁਸੀਂ ਚੱਕ ਲਓ, ਦੋ ਮੈਂ ਚੱਕ ਲੂੰਗੀ ਨਾ, ਚਾਰ ਤਾਂ ਹੈਗੇ ਨੇ। ਹਲੇ ਆਪਾਂ ਜਾ ਰਹੇ ਨੇ, ਗਰਮੀ ਦੇਖੋ ਕਿੰਨੀ ਆ ਗਈ। ਸੋ ਗਰਮੀ ਤਾਂ ਅੱਜ ਤੇ ਮੈਂ ਕਿਹਾ ਚੱਲ ਥੋੜਾ ਜਿਹਾ ਵਲੌਗ ਸ਼ੂਟ ਕਰ ਲਈਏ, ਠੀਕ ਆ ਨਾ? ਕੱਲ ਤਾਂ ਆਪਾਂ ਤੁਰੇ ਹੀ ਜਾ ਰਹੇ ਹਾਂ, ਸਮਾਨ ਪਤਾ ਨਹੀਂ ਦੀਂਦਾ ਹੋਣਾ ਕਿ ਨਹੀਂ। ਤੇ ਆਪਾਂ ਹੁਣ ਪਹੁੰਚਣ ਵਾਲੀ ਆ, ਬਸ ਥੋੜਾ ਹੀ ਰਾਹ ਰਹਿ ਗਿਆ ਵਾ। ਮੈਂ ਕਿਹਾ ਚਲੋ ਗੱਡੀ ਬੁੱਕ ਕਿਉਂ ਕਰਾਉਣੀ ਹੈਗੀ ਹੈ ਨਾ, ਬਾਹਲੇ ਪੈਸੇ ਲੱਗ ਜਾਂਦੇ ਆ, ਤੁਰ ਕੇ ਚੱਲਦੇ ਆਂਗੇ, ਨਾਲੇ ਬੰਦਾ ਉਹ ਹੋ ਜਾਂਦਾ ਥੋੜਾ ਜਿਹਾ ਐਕਟਿਵ ਜਿਹਾ ਹੋ ਜਾਂਦਾ ਪਸੀਨਾ ਆਉਣ ਨਾਲ। ਚਲੋ ਠੀਕ ਹੈ, ਸਮਾਨ ਹੈਗਾ ਥੋੜਾ ਹੈਵੀ, ਪਹੁੰਚ ਕੇ ਕਰਦੇ ਹਾਂ ਗੱਲ। ਹਾਏ ਨੇ, I'm fine ਨੇ, thank you, how are you?
How are you?
ਲੋ ਜੀ ਗਾਇਜ਼, ਆਪਾਂ ਪਹੁੰਚ ਗਏ ਹਾਂ ਲੋਕੇਸ਼ਨ ਤੇ। ਗਰਮੀ ਦੇ ਪਿੱਛੇ ਆ, ਮੈਂ ਵਲੌਗਿੰਗ ਕਰਨੀ ਕਰਕੇ ਮੈਂ ਇਹਨਾਂ ਨੂੰ ਇੱਕ ਸਮਾਨ ਆਪਦੇ ਵਾਲਾ ਇਹਨਾਂ ਨੂੰ ਫੜਾਇਆ ਇੱਕ ਹੱਥ 'ਚ। ਮੈਂ ਕਿਹਾ ਮੈਂ ਹੁਣ ਕੈਮਰੇ ਨਾਲ ਵੀਡੀਓ ਸ਼ੂਟ ਕਰ ਲੂੰਗੀ। ਆਹ ਹੈਗੀ ਜਗ੍ਹਾ ਜਿੱਥੇ ਪੂਜਾ ਹੋਣੀ ਹੈਗੀ ਅੱਜ ਆਪਣੀ, ਗੋਲ ਗੱਪੇ ਲਾਉਣੇ ਆਂਗੇ। ਵਿਵੇਕਾਨੰਦ ਆਸ਼ਰਮ ਦੇ ਵਿੱਚ ਆਪਾਂ ਪਹੁੰਚੇ ਆ।
ਆ ਜਾ ਇੱਧਰਲੇ, ਸਿੱਧਾ ਹੀ ਸਿੱਧਾ ਹੀ।
ਸਿੱਧਾ ਓਕੇ ਵੀ ਹੈਗੇ ਨੇ। ਚਲੋ ਜੀ, ਪਹੁੰਚ ਗਏ ਆਪਾਂ ਤੇ ਇਹਦੇ ਅੰਦਰ ਪੂਜਾ ਹੋਣੀ ਹੈਗੀ। ਹਾਲ ਆਗਾ, ਮੈਂ ਤੁਹਾਨੂੰ ਪਰਲੇ ਹੱਥ ਰੱਖਣਾ ਇੱਧਰ ਨੂੰ।
ਤਾਂ ਲਓ ਜੀ, ਮੈਂ ਕਮਲ ਨੂੰ ਛੱਡਿਆ ਮੈਂ ਤੇ ਮੈਂ ਆ ਗਿਆ ਦੁਕਾਨ ਤੇ, ਤੇ ਕਮਲ ਹੁਣ ਉੱਧਰ ਰਹੂਗੀ।
ਲੋ ਜੀ ਗਾਇਸ, ਆਪਾਂ ਦੁਕਾਨ ਕਰ ਲਈ ਹੈਗੀ ਰੈਡੀ। ਆ ਦੇਖੋ, ਆ ਹੈਗੀ ਆਪਣੀ ਦੁਕਾਨ, ਲਾ ਲਈ ਆਪਾਂ ਗੋਲ ਗੱਪੇ ਤੇ ਆ ਹੈਗਾ ਆਪਣਾ ਸਮਾਨ, ਪਿਆਜ਼ ਵਗੈਰਾ।
ਆਲੂ ਵਗੈਰਾ। ਸੋ ਸਾਰਾ ਆਪਾਂ ਕਰ ਲਿਆ ਰੈਡੀ, ਇੰਨਾ ਕੁ ਸੈਟਅਪ ਆਪਣਾ ਛੋਟਾ ਜਿਹਾ, ਤੇ ਨਾਲ ਆਪਣਾ ਐਕਸਟਰਾ ਸਮਾਨ ਲਿਆਂਦਾ, ਆਲੂ ਵਗੈਰਾ, ਮੇਰਾ ਬੈਗ ਪਿਆ ਵਾ, ਪਾਣੀ ਪਿਆ ਵਾ। ਤੇ ਹੁਣ ਜਦੋਂ ਇਹਨਾਂ ਦੀ ਪੂਜਾ ਸਟਾਰਟ ਹੋਊਗੀ, ਫਿਰ ਲੋਕ ਆਉਣ ਲੱਗਣਗੇ, ਫਿਰ ਉਸ ਤੋਂ ਬਾਅਦ ਆਪਣਾ ਸ਼ੁਰੂ ਹੋਊਗਾ ਕੰਮ ਗੋਲ ਗੱਪਿਆਂ ਦਾ। ਗੁਰਮੀਤ ਦੁਕਾਨ ਤੇ ਚਲੇ ਗਏ ਨੇ, ਜਿੱਦਾਂ ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਆਪਾਂ ਨਾਲ ਦੇ ਨਾਲ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਚਲੋ ਜੀ, ਹੁਣ ਆਪਾਂ ਥੋੜਾ ਟਾਈਮ ਬਹਿਨੇ ਆਂਗੇ, ਜਦੋਂ ਕੋਈ ਆਊਗਾ ਫਿਰ ਆਪਾਂ ਦਵਾਂਗੇ ਉਹਨਾਂ ਨੂੰ ਗੋਲ ਗੱਪੇ। ਤੇ ਦੇਖਦੇ ਹਾਂ, ਇਹ ਰਾਤ ਦੇ ਸ਼ਾਇਦ ਦਸ ਵਜੇ ਤੱਕ ਹੈਗਾ ਇੱਥੇ। ਆਪਾਂ ਦੇਖਦੇ ਆਂਗੇ ਵੀ ਕਿੰਨਾ ਕੁ ਆਪਾਂ ਨੂੰ ਬਚ ਜਾਂਦੇ ਨੇਗੇ। ਦਸ ਵਜੇ ਤੱਕ ਤਾਂ ਹੈ ਵੈਸੇ, ਦਸ ਸਾਢੇ ਦਸ ਤਾਂ ਹੋ ਹੀ ਜਾਣੇ ਹੈਗੇ। ਤੇ ਉਧਰ ਗੁਰਮੀਤ ਵੀ ਦਸ ਸਾਢੇ ਦਸ ਹੀ ਆਪਾਂ ਦੁਕਾਨ ਬੰਦ ਕਰ ਦਿਆਂਗੇ। ਸੋ ਅੱਜ ਇਕੱਠੇ ਜਾਵਾਂਗੇ, ਕੱਲ੍ਹ ਤਾਂ ਬਹੁਤ ਲੇਟ ਹੋ ਗਏ ਸੀਗੇ। ਤੇ ਪਤਾ ਨਹੀਂ ਵੀਰੇ ਕਿੱਥੇ, ਇੱਧਰ, ਹਾਂਜੀ ਇੱਧਰ ਪਿੱਛੇ ਹੋਣਗੇ, ਫਿਰ ਦੇਖ ਲਓ ਪਿਛਲੀ ਸਾਈਡ। ਲਓ ਜੀ ਗਾਇਸ, ਮੈਂ ਆਲੂ ਛਿੱਲ ਰਹੀ ਸੀਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਅੰਦਰ ਪੂਜਾ ਚੱਲ ਰਹੀ ਆ, ਹਲੇ ਖਤਮ ਨਹੀਂ ਹੋਈ ਹੈਗੀ। ਤੇ ਮੈਂ ਕਿਹਾ ਚਲੋ ਪਹਿਲਾਂ ਫਟਾਫਟ ਆਲੂਆਂ ਨੂੰ ਛਿੱਲ ਕੇ ਰੱਖ ਲਾਂ, ਕਿਉਂਕਿ ਇਕੱਲਿਆਂ ਨੂੰ ਫਿਰ ਬਹੁਤ ਔਖਾ ਹੋ ਜਾਂਦਾ ਬਾਅਦ ਵਿੱਚ, ਇੱਕਦਮ ਰਸ਼ ਜਿਹਾ ਪੈਂਦਾ ਨਾ। ਗੁਰਮੀਤ ਵੀ ਹੈ ਨਹੀਂ ਕਿ ਜੇ ਉਹ ਹੁੰਦੇ ਫਿਰ ਮੈਨੂੰ ਸੌਖਾ ਸੀਗਾ, ਫਿਰ ਅਸੀਂ ਰਲ ਮਿਲ ਕੇ ਕਰ ਲੈਂਦੇ ਆਂਗੇ, ਫਿਰ ਟੈਨਸ਼ਨ ਜਿਹੀ ਨਹੀਂ ਹੁੰਦੀ। ਤੇ ਬਾਕੀ ਜੇ ਇੱਥੇ ਆਪਾਂ ਜਿਨ੍ਹਾਂ ਦੇ ਆਹ ਪ੍ਰੋਗਰਾਮ ਤੇ ਇੱਥੇ ਮਤਲਬ ਕਿ ਸਟਾਲ ਆਪਾਂ ਲਾਈਏ ਗੋਲਗੱਪਿਆਂ ਦੀ, ਇਹਨਾਂ ਨਾਲ ਆਪਾਂ ਛੇ ਸਾਲਾਂ ਤੋਂ ਜੁੜੇ ਹੋਏ ਆਂਗੇ। ਇਹ ਕਲਕੱਤਾ ਦੇ ਨੇਗੇ ਤੇ ਹੈਗੇ ਤਾਂ ਇੰਡੀਆ ਦੇ ਹੀ ਆ, ਮਤਲਬ ਹੈਗੇ ਕਲਕੱਤਾ ਦੇ ਹੈਗੇ, ਇੱਥੋਂ ਦੇ ਨਹੀਂ ਹੈਗੇ, ਪਰ ਇਹ ਕਰਵਾਉਂਦੇ ਹੀ ਰਹਿੰਦੇ ਹੈਗੇ। ਜ਼ਿਆਦਾ ਪੂਜਾ ਕਰਦੇ ਨਾ ਇਹ ਜ਼ਿਆਦਾ, ਤਾਂ ਕਰਕੇ ਫਿਰ ਆਪਣਾ ਇਹ ਖਾਂਦੇ ਵੀ ਜ਼ਿਆਦਾ ਵਾ। ਇਹਨਾਂ ਨੂੰ ਪੁਚਕਾ ਬੋਲਦੇ ਆ ਕਲਕੱਤਾ ਦੇ ਵਿੱਚ, ਤੇ ਇਹ ਜ਼ਿਆਦਾ ਖਾਂਦੇ ਹੈਗੇ ਆਹ ਗੋਲਗੱਪੇ, ਤੇ ਇਹਨਾਂ ਨੂੰ ਪਸੰਦ ਆਪਣੇ ਵਾਲੇ ਨੇਗੇ। ਸੋ ਆਪਾਂ ਇਹਨਾਂ ਕੋਲੇ ਆਏ ਆਉਂਦੇ ਆਂਗੇ ਹਰੇਕ ਸਾਲ, ਜਦੋਂ ਵੀ ਹਰੇਕ ਸਾਲ ਦੇ ਅੰਦਰ ਜਿੰਨੇ ਵੀ ਇਹ ਪ੍ਰੋਗਰਾਮ ਕਰਾਉਂਦੇ ਆਪਾਂ ਇਹਨਾਂ ਦੇ ਨਾਲ ਜੁੜਦੇ ਆਂਗੇ, ਇਹਨਾਂ ਕੋਲੇ ਆਉਂਦੇ ਆਂਗੇ। ਲਓ ਜੀ, ਮੇਰੇ ਆਲੂ ਛਿੱਲੇ ਗਏ ਵਧੀਆ, ਮੈਂ ਛਿੱਲ ਕੇ ਰੱਖਤੇ, ਹੁਣ ਮੈਨੂੰ ਟੈਨਸ਼ਨ ਜੀ ਨਹੀਂ ਹੈਗੀ। ਜੇ ਮੇਰਾ ਡੱਬਾ ਆਲੂਆਂ ਦਾ ਲੱਗ ਗਿਆ, ਫਿਰ ਮੈਂ ਨਾਲ ਦੇ ਨਾਲ ਇਹ ਫਟਾਫਟ ਬਣਾ ਕੇ ਸ਼ੁਰੂ ਕਰ ਦੂੰਗੀ ਗਾਹਕਾਂ ਨੂੰ ਦੇਣਾ। ਫਿਰ ਆਪਾਂ ਕਰ ਦਾਂਗੇ ਵਿੱਚ ਇਹਦੇ ਲਿਫਾਫੇ ਦੇ। ਬਸ ਹੁਣ ਇਹ ਖਤਮ ਹੋਣ ਵਾਲੀ ਹੈਗੀ, ਉਸ ਤੋਂ ਬਾਅਦ ਫਿਰ ਆਪਣੇ ਕੋਲੇ ਆਉਣਗੇ ਗੋਲਗੱਪੇ ਖਾਣ ਦੇ ਲਈ। ਸਾਹਮਣੇ ਆਪਣੀ ਦੁਕਾਨ ਆ ਗਈ, ਆ ਦੇਖੋ ਇੱਧਰ ਆਪਣੀ ਦੁਕਾਨ ਆ ਗਈ ਸਾਹਮਣੇ। ਮੈਂ ਇੱਥੇ ਬੈਠੀ ਸੀਗੀ, ਮੈਂ ਮੱਛਰ ਜਿਹਾ ਲੜੀ ਜਾਂਦਾ ਸੀਗਾ, ਕਿਉਂਕਿ ਸਾਹਮਣੇ ਇੱਧਰ ਦੇਖੋ ਕਿੰਨੀ ਹਰਿਆਲੀ ਆ ਗਈ, ਗੁੰਮ ਜਿਹਾ ਪਿਆ ਪਿਆ ਵਾ। ਲਓ ਜੀ ਗਾਇਸ, ਹੁਣ ਸਾਰੇ ਆ ਗਏ ਆ ਗਏ ਬਾਹਰ, ਪੂਜਾ ਹੋ ਗਈ ਖਤਮ, ਤੇ ਹੁਣ ਇਹ ਖਾਣਗੇ ਗੋਲਗੱਪੇ।
ਚਲੋ ਜੀ, ਕਮਲ ਕੋਲੇ ਮੁੱਕ ਗਈ ਫ- ਗੋਲਗੱਪੇ। ਮੈਨੂੰ ਫੋਨ ਆਇਆ ਵੀ ਕਹਿੰਦੀ ਗੋਲਗੱਪੇ ਦੇ ਜਾ, ਤੇ ਹੁਣ ਮੈਂ ਲੈ ਕੇ ਆਇਆ ਗੋਲਗੱਪੇ ਤੇ ਉਹਦੇ ਕੋਲੇ ਹੋ ਗਏ ਖਤਮ। ਮੈਂ ਉਹ ਦੁਕਾਨ ਛੱਡ ਕੇ ਉੱਥੋਂ ਆਇਆ ਹੁਣ। ਉਹ ਰਹੀ ਕਮਲ ਤੇ ਉਹਦੇ ਕੋਲੇ ਗਾਹਕ ਆ।
ਲਓ ਜੀ ਗਾਇਸ, ਗੁਰਮੀਤ ਆਏ ਨੇ ਸਮਾਨ ਛੱਡਣ ਦੇ ਲਈ, ਮੇਰਾ ਸਮਾਨ ਘੱਟ ਗਿਆ ਸੀ, ਮੈਂ ਨਾ ਫਿਰ ਫਟਾਫਟ ਕਾਲ ਕੀਤੀ ਤੇ ਹੁਣ ਇਹ ਉਹ ਦੁਕਾਨ ਉੱਥੇ ਸੁੰਨੀ ਪਈ ਹੈਗੀ, ਤੇ ਜਾਣਗੇ ਹੁਣ ਦੁਕਾਨ ਤੇ, ਬਸ ਥੋੜੇ ਗਾਹਕਾਂ ਨੂੰ ਖਿਲਾ ਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਕਰਦੇ ਆਂਗੇ ਕੰਟੀਨਿਊ।
बहुत बढ़िया, बहुत बढ़िया, एक नंबर गोलगप्पे है।
ਬਹੁਤ ਵਧੀਆ, thank you sir. ਹਾਂਜੀ,
केल में अक्खा केल में ऐसे मिलेगा नहीं। तो का है।
ਇਹ ਹੈਗੇ ਆਪਣੇ ਰੈਗੂਲਰ ਕਸਟਮਰ, ਆਪਾਂ ਇਹਨਾਂ ਤੋਂ ਛੇ ਸਾਲਾਂ ਤੋਂ ਜੁੜੇ ਹੋਏ ਨੇ, ਛੇ ਸੱਤ ਸਾਲਾਂ ਤੋਂ। ਸੇ ਬਹੁਤ ਮਤਲਬ ਕਿ ਟਰਸਟ ਕਰਦੇ ਨੇ ਆਪਣੇ ਤੇ, ਸੋ ਇਸ ਕਰਕੇ ਆਪਾਂ ਇਹਨਾਂ ਨਾਲ ਜੁੜੇ ਹੋਏ ਆਂਗੇ। ਤੇ ਬਾਕੀ ਚਲੋ ਠੀਕ ਆ, ਹੁਣ ਬਾਏ। ਮੈਂ ਫਟਾਫਟ ਆਪਣੇ ਕਸਟਮਰ ਦੇਖਾਂ, ਮੈਂ ਵਲੌਗਿੰਗ ਬਾਅਦ ਚ ਕਰਦੀ ਆ ਕੰਟੀਨਿਊ।
ਓਕੇ ਜੀ, ਆਪਾਂ ਚੱਲੇ ਹਾਂ ਹੁਣ ਦੁਕਾਨ ਤੇ। ਕਮਲ ਨੂੰ ਮੈਂ ਛੱਡਤਾ ਤੇ ਮੈਂ ਹੁਣ ਉਧਰ ਜਾਊਂਗਾ। ਹੋਊਗੀ ਪਹਿਲਾਂ ਮੈਂ ਉਹਦੇ ਨਾਲ ਹੈਂਡਲ ਕਰਾਉਣ ਲੱਗ ਗਿਆ ਸੀ, ਥੋੜੇ ਜਿਹੇ ਗਾਹਕ ਜ਼ਿਆਦਾ ਸੀਗੇ। ਚਲੋ ਚੱਲਦੇ ਹਾਂ ਫਿਰ ਆਪਾਂ ਦੁਕਾਨ ਤੇ ਚੱਲੇ। ਤਾਂ ਲਓ ਜੀ, ਆਪਾਂ ਪਹੁੰਚ ਗਏ ਦੁਕਾਨ ਤੇ। ਸਮਾਨ ਦੇ ਆਇਆ ਮੈਂ ਜਾ ਕੇ ਉਹਨੂੰ, ਕਮਲ ਨੂੰ, ਤੇ ਹੁਣੇ ਹੀ ਬੈਠੇ ਹੀ ਆ ਕੇ। ਬੜਾ ਔਖਾ ਵਾ ਦੋ ਦੋ ਪਾਸੇ ਇੱਕ ਬੰਦੇ ਨੂੰ ਸਮਾਨ ਪੂਰਾ ਕਰਨਾ ਹੁੰਦਾ।
ਲੋ ਜੀ ਗਾਇਸ, ਹੁਣ ਟਾਈਮ ਮਿਲਿਆ ਮੈਨੂੰ ਵੀ ਵੀਡੀਓ ਬਣਾਉਣ ਦਾ, ਵਲੌਗ ਬਣਾਉਣ ਦਾ, ਤੇ ਆਪਣਾ ਆਲਮੋਸਟ ਸਾਰਾ ਕੁਝ ਹੋ ਗਿਆ ਖਤਮ। ਤੇ ਹੁਣ ਮੈਂ ਥੋੜਾ ਟਾਈਮ ਫ੍ਰੀ ਹੋਈ ਸੀਗੀ। ਪੂਜਾ ਵੈਸੇ ਹੋ ਗਈ ਅੰਦਰ, ਡਿਨਰ ਵੀ ਇਹਨਾਂ ਨੇ ਲਾਉਣਾ ਇੱਥੇ। ਤੇ ਮੈਂ ਖਾ ਕੇ ਹਟੀ ਸੀ ਪ੍ਰਸ਼ਾਦ, ਪ੍ਰਸ਼ਾਦ ਬਹੁਤ ਟੇਸਟੀ ਸੀਗਾ, ਜਿੱਦਾਂ ਖੋਏ ਦੀਆਂ ਪਿੰਨੀਆਂ ਹੁੰਦੀਆਂ ਨਾ, ਉਦਾਂ ਦਾ ਸੀਗਾ ਟੇਸਟ। ਮੈਂ ਖਾ ਗਈ, ਮੈਨੂੰ ਭੁੱਖ ਬਹੁਤ ਲੱਗੀ ਸੀਗੀ। ਤੇ ਮੇਰੀ ਹਾਲਤ ਦੇਖੋ ਪਹਿਲਾਂ ਤਾਂ, ਤੇ ਤੁਹਾਨੂੰ ਦਿਖਾਉਣੀ ਆ। ਦੇਖੋ, ਇਹ ਹੁੰਦਾ ਗੋਲ ਗੱਪਿਆਂ ਦੇ ਕੰਮ 'ਚ ਇੰਨਾ ਖਲਾਰਾ ਪੈਂਦਾ, ਹੱਥ ਬਾਹਾਂ ਬੂਹਾਂ ਗੰਦੀਆਂ ਹੋ ਗਈਆਂ ਮੇਰੀਆਂ। ਚਲੋ ਕੋਈ ਗੱਲ ਨਹੀਂ, ਗੁਰਮੀਤ ਆਉਣਗੇ, ਉਹ ਦੁਕਾਨ ਤੇ ਨੇ, ਕਲੋਜ਼ ਕਰਨਗੇ ਸਾਢੇ ਕੁ ਨੌ ਵਜੇ, ਫਿਰ ਉਹ ਮੇਰੇ ਕੋਲ ਇੱਥੇ ਆਉਣਗੇ ਤੇ ਮੇਰੇ ਨਾਲ ਸਾਰਾ ਯਾਨੀ ਕਿ ਸਮਾਨ ਅਸੀਂ ਪੈਕ ਕਰਕੇ ਜੋ ਵੀ ਸਾਰਾ ਚੁਕਵਾ ਕੇ ਲੈ ਕੇ ਜਾਣਗੇ। ਤੇ ਹਲੇ ਤਾਂ ਫਿਲਹਾਲ ਇੱਕ ਘੰਟਾ ਆਪਾਂ ਇੱਥੇ ਹੈਗੇ ਆ, ਤੇ ਡਿਨਰ ਵੀ ਇੱਥੇ ਲੱਗੂਗਾ, ਡਿਨਰ ਖਾਵਾਂਗੇ ਆਪਾਂ, ਖਾ ਕੇ ਜਾਵਾਂਗੇ। ਤੇ ਬਾਕੀ ਚਲੋ ਠੀਕ ਹੈ, ਮੈਂ ਥੋੜਾ ਜਿਹਾ ਕਲੀਨ ਅਪ ਜਿਹਾ ਕਰ ਲਵਾਂ, ਆਹ ਗੰਦਾ ਗੰਦਾ ਹੋਇਆ ਪਿਆ ਸਾਰਾ।
ਤਾਂ ਹਾਂਜੀ, ਚਲੋ ਮੈਂ ਦੁਕਾਨ ਬੰਦ ਕਰਤੀ ਆ ਤੇ ਮੈਂ ਹੁਣ ਚੱਲਾਂ ਕਮਲ ਨੂੰ ਲੈਣ। ਤੇ ਜੋ ਉਹ ਵੀ ਬੈਠੀ ਆ, ਉਹਨੇ ਸਮਾਨ ਸਾਰਾ ਸਾਂਭ ਲਿਆ। ਤੇ ਚਲੋ ਮੈਂ ਹੁਣ ਉਹਦਾ ਸਮਾਨ ਨਾਲ ਚੁਕਾ ਲਿਆਵਾਂ ਤੇ ਨਾਲੇ ਮੈਂ ਉਹਦਾ ਲੈ ਆਵਾਂ ਉਹਨੂੰ ਜਾ ਕੇ। ਤੇ ਮੈਂ ਤਾਂ ਹੁਣ ਚੱਲਾਂ ਉੱਥੇ ਤੁਰਿਆ ਜਾਂਦਾ ਜੀ। ਆਪਾਂ ਪਹੁੰਚ ਗਏ ਆ ਕਮਲ ਕੋਲੇ ਤੇ ਕਮਲ ਗੋਲਗੱਪੇ ਖਿਲਾ ਰਹੀ ਹੈ। ਤੇ ਆਹ ਵੀਰ ਆਪਣੇ ਇੱਥੇ ਕੰਮ ਕਰਦੇ ਸੀ ਨਾਲ,
ਬਸ ਹੁਣ ਦੁਕਾਨ ਬੋਲੋ ਕੁਛ ਤੁਸੀਂ ਵਲੌਗ ਚ ਆਉਣਾ,
ਕੁਛ ਕਹਿ ਸਕਦੇ ਹੋ?
YouTube ਤੇ ਵਲੌਗ ਆ।
ਚਲੋ ਕੋਈ ਗੱਲ ਨਹੀਂ, ਥੋੜਾ ਸੰਗਦੇ ਨੇ। ਤਾਂ ਹਾਂਜੀ, ਆਪਾਂ ਹੁਣ ਚੱਲਦੇ ਆ। ਕਮਲ ਨੇ ਦੁਕਾਨ ਬੰਦ ਕਰਤੀ ਤੇ ਮੈਂ ਇਹਦੇ ਵਾਲਾ ਸਮਾਨ ਪੈਕ ਕਰ ਲਿਆ ਤੇ ਕਮਲ ਖਾ ਰਹੀ ਹੈ ਖੀਰ। ਤੇ ਆਜੋ ਤੁਸੀਂ ਵੀ ਖਾ ਲਓ। ਮੈਂ ਕਿਹਾ ਚੱਲ।
ਚਲੋ ਠੀਕ ਹੈ ਜੀ, ਹੁਣ ਆਪਾਂ ਆਪਣਾ ਪ੍ਰੋਗਰਾਮ ਹੋ ਗਿਆ ਬਹੁਤ ਹੀ ਵਧੀਆ, ਸੁੱਖ ਸਾਂਦ ਨਾਲ ਨਿਬੜ ਗਿਆ। ਤੇ ਹੁਣ ਆਪਾਂ ਚੱਲੇ ਆਂਗੇ ਘਰ। ਗੁਰਮੀਤ ਜੀ ਆ ਚੁੱਕੇ ਨੇਗੇ। ਦੇਖੋ ਉਧਰ ਕਿੰਨਾ ਹਨੇਰਾ ਹੋ ਗਿਆ, ਸਾਨੂੰ ਸਾਢੇ ਦਸ ਦਾ ਟਾਈਮ ਹੋ ਗਿਆ। ਤੇ ਹੁਣ ਆਪਾਂ ਘਰ ਜਾਂਦੇ ਆਂਗੇ ਤੇ ਤੁਹਾਨੂੰ ਮਿਲਦੇ ਆਂਗੇ ਘਰ ਜਾ ਕੇ, ਤੁਹਾਡੇ ਨਾਲ ਕਰਦੇ ਆ ਥੋੜੀ ਜਿਹੀ ਗੱਲਬਾਤ, ਤੁਹਾਨੂੰ ਦੱਸਦੇ ਆ ਕੁਛ। ਤੇ ਚਲੋ ਠੀਕ ਆ ਜੀ, ਹੁਣ ਆਪਾਂ ਚੱਲੀਏ। ਆ ਹੈਗਾ ਸਾਡਾ ਸਮਾਨ, ਉੱਧਰ ਹੈਗਾ ਮੇਰਾ ਘਰ ਵਾਲਾ।
ਤੇ ਹੁਣ ਅਸੀਂ ਅੱਜ ਰੋਟੀ ਬਾਹਰੋਂ ਖਾ ਲਾਂਗੇ, ਹਨਾ ਹਨਾ ਲੱਡੂ?
ਹੋਰ ਬਾਹਰੋਂ ਹੀ ਲੈਣੀ ਪੈਣੀ ਹੈ।
ਅੱਜ ਰੋਟੀ ਬਾਹਰੋਂ ਖਾਵਾਂਗੇ ਤੇ ਕੱਲ ਨੂੰ ਹੈਗੀ ਛੁੱਟੀ, ਆਰਾਮ ਕਰਾਂਗੇ, ਸਫਾਈ ਕਰਾਂਗੇ ਸਾਰੇ ਘਰ ਦੀ।
ਬੁਰਾ ਹਾਲ ਹੋਇਆ ਪਿਆ ਯਾਰ ਗਰਮੀ। ਪਰਸੋਂ ਨੂੰ ਵੀ ਛੁੱਟੀ।
ਹਾਂ, ਪਰਸੋਂ ਵੀ ਛੁੱਟੀ ਦੋ ਕਰਾਂਗੇ ਬਈ, ਕਿਉਂਕਿ ਮੈਂ ਆ ਵੀ ਆਪਦਾ ਕੁਛ ਕਰਵਾਉਣਾ, ਵਾਲ ਵੂਲ ਕਟਵਾਉਣੇ ਆਗੇ, ਬਹੁਤ ਚੀਜ਼ਾਂ ਕਰਨ ਵਾਲੀਆਂ ਪਈਆਂ ਨੇ। ਤੇ ਫਿਰ ਆਪਾਂ ਤੁਹਾਨੂੰ ਮਿਲਦੇ ਆਂ ਕੁਛ ਟਾਈਮ ਦੇ ਵਿੱਚ। ਲੱਡੂ, ਹੁਣ ਘਰ ਨੂੰ ਚੱਲਦੇ ਆਂਗੇ, ਦਸ ਮਿੰਟ ਲੱਗ ਜਾਣੇ ਸਾਨੂੰ, ਅਸੀਂ ਤੁਰੇ ਜਾ ਰਹੇ ਆਂਗੇ ਹਸਬੈਂਡ ਵਾਈਫ ਦੋਨੋਂ।
ਹਾਲੇ ਉੱਥੇ ਵੀ ਸਮਾਨ ਪਿਆ, ਉਹ ਵੀ ਚੱਕਣਾ।
ਹਲੇ ਆਪਣੀ ਦੁਕਾਨ ਤੇ ਸਮਾਨ ਪਿਆ, ਉਹ ਸਾਰਾ ਇਕੱਠਾ ਕਰਕੇ ਲੈ ਕੇ ਜਾਣਾ ਘਰ, ਫਿਰ ਘਰੇ ਆ ਕੇ ਧੋਵਾਂ ਧਾਵਾਂਗੇ ਸਾਰਾ ਕੁਛ, ਰੋਟੀ ਪਾਣੀ ਬਾਹਰੋਂ ਲੈ ਆਉਣਾ, ਖਾ ਲੈਣਾ।
ਫੇਰ ਰੋਟੀ ਖਾਵਾਂ, ਫੇਰ ਰੋਟੀ ਖਾ ਖਾਧੀ ਜਾਣੀ।
ਹਾਂ, ਬਾਹਰੋਂ ਖਾਵਾਂਗੇ, ਫੇਰ ਖਾਧੀ ਜਾਊਗੀ। ਲਓ ਜੀ ਗਾਇਜ਼, ਆਪਾਂ ਆ ਗਏ ਆ ਘਰ। ਗਧਿਆਂ ਵਾਂਗੂ ਅਸੀਂ ਲੱਦਿਆ ਹੋਇਆ ਸਮਾਨ ਦੋਨਾਂ ਜਣਿਆਂ ਨੇ, ਤੇ ਉੱਪਰ ਹੀ ਲੱਗਿਆ ਨਾ ਸਾਰਾ, ਹਨਾ? ਦੇਖੋ, ਤੇ ਵਾਲ ਆ ਮੇਰੇ ਉਹ ਹੋ ਚੁੱਕੇ ਪੂਰੇ ਗੱਚ ਗਰਮੀ ਨਾਲ। ਮੈਨੂੰ ਆ ਵੀ ਕਦੋਂ ਖੋਲਾਂ ਇਹਨਾਂ ਨੂੰ, ਕਦੋਂ ਮੈਨੂੰ ਸਾਹ ਵੀ, ਮੇਰਾ ਸਿਰ ਫਟ ਰਿਹਾ ਜੋਰਾਂ ਨਾਲ। ਕੱਪੜਿਆਂ ਦਾ ਮੇਰਾ ਹਾਲ ਦੇਖੋ ਕੀ ਹੋਇਆ ਪਿਆ ਵਾ। ਚਲੋ ਕੋਈ ਗੱਲ ਨਹੀਂ, ਸ਼ਿਕਾਇਤ ਕੋਈ ਨਹੀਂ ਆਪਾਂ ਨੂੰ, ਆਪਣਾ ਕੰਮ ਆ, ਮਿਹਨਤ ਆ, ਸੋ ਰੱਬ ਆਪਾਂ ਨੂੰ ਦੇ ਰਿਹਾ, ਆਪਾਂ ਕਰਨੀ ਆ, ਪਰ ਥੱਕ ਗਏ। ਲਓ ਜੀ, ਤੇ ਹੁਣ ਆਪਾਂ ਜਿਹੜਾ ਇਹ ਬਲੌਗ ਇਹਦਾ ਐਂਡ ਇੱਥੇ ਕਰ ਦੇਣਾ ਵਾ। ਹੁਣ ਜਿਹੜਾ ਆਪਾਂ ਕੱਲ ਤੋਂ ਬਲੌਗ ਬਣਾਇਆ ਕਰਾਂ ਕਰਾਂਗੇ, ਯਾਨੀ ਕਿ ਕੱਲ ਨੂੰ ਬਲੌਗ ਬਣਾਵਾਂਗੇ, ਕੱਲ ਨੂੰ ਵੀ ਛੁੱਟੀ, ਤੁਹਾਡੇ ਨਾਲ ਕਰਾਂਗੇ ਰਿਲੈਕਸ ਹੋ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ। ਤੇ ਹੁਣ ਸਾਨੂੰ ਮਾਫ ਕਰ ਦਿਓ, ਇੱਧਰਲੀ ਸਾਈਡ ਆ ਲੱਡੂ, ਖੋਲੋ ਖੋਲੋ। ਤੇ ਕੱਲ ਨੂੰ ਆਪਾਂ ਕਰਾਂਗੇ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ, ਕਿਉਂਕਿ ਕੱਲ੍ਹ ਛੁੱਟੀ ਹੈਗੀ। ਜੇ ਬਲੌਗ ਬਣਾਇਆ ਨਹੀਂ ਤਾਂ ਫਿਰ ਟਿਊਜ਼ਡੇ ਨੂੰ ਆਪਾਂ ਬਲੌਗ ਬਣਾਵਾਂਗੇ। ਤੇ ਤੁਸੀਂ ਇਦਾਂ ਹੀ ਪਿਆਰ ਦਿਓ ਸਾਡੇ ਬਲੌਗ ਨੂੰ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਚਲੋ ਠੀਕ ਹੈ ਜੀ, ਬਾਏ ਗਾਇਸ।